ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਅਮਰੀਕਾ ਤੋਂ, ਜਿੱਥੇ ਇੱਕ ਵਾਰ ਫਿਰ ਤੋਂ ਹਿੰਦੂ ਮੰਦਿਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਕੈਲੀਫੋਰਨੀਆ ਦੇ ਸਕ੍ਰਾਮੈਂਟੋ ਦੇ ਵਿੱਚ ਸਥਿਤ ਹੈ BAPS Shri Swami Narayan ਮੰਦਿਰ, ਜਿਸ ਦੀਆਂ ਦੀਵਾਰਾਂ ਦੇ ਉੱਤੇ ਹਿੰਦੂਆਂ ਦੇ ਖਿਲਾਫ ਨਫ਼ਰਤ ਭਰੇ ਨਾਅਰੇ ਲਿਖੇ ਗਏ ਨੇ। ਸਭ ਤੋਂ ਵੱਡੀ ਗੱਲ, ਅਮਰੀਕਾ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, 10 ਦਿਨਾਂ ਦੇ ਵਿੱਚ ਇਹ ਦੂਜੀ ਘਟਨਾ ਹੈ। ਇਸ ਤੋਂ ਪਹਿਲਾਂ 17 ਸਤੰਬਰ ਨੂੰ ਨਿਊਯਾਰਕ ਦੇ BAPS Shri Swami Narayan ਮੰਦਿਰ ਦੇ ਵਿੱਚ ਭੰਨਤੋੜ ਕੀਤੀ ਗਈ ਸੀ ਬਦਮਾਸ਼ਾਂ ਵੱਲੋਂ ਤੇ ਹੁਣ ਬੀਤੀ ਰਾਤ ਨੂੰ ਇਸ ਸਕ੍ਰਾਮੈਂਟੋ ਦੇ ਵਿੱਚ ਜੋ BAPS Shri Swami Narayan ਮੰਦਿਰ ਸਥਿਤ ਹੈ, ਉਸ ਦੇ ਸਾਈਨ ਬੋਰਡ ਤੇ ਵੀ ਹਿੰਦੂਆਂ ਵਿਰੋਧੀ ਨਾਅਰੇ ਲਿਖੇ ਗਏ ਨੇ, ਮੰਦਿਰ ਦੀਆਂ ਕੰਧਾਂ ਤੇ ਵੀ ਨਾਅਰੇ ਲਿਖੇ ਗਏ ਨੇ ਤੇ ਅਣਪਛਾਤੇ ਬਦਮਾਸ਼ਾਂ ਨੇ ਇੱਥੇ ਭੰਨਤੋੜ ਵੀ ਕੀਤੀ ਹੈ। ਦੱਸ ਦਈਏ ਕਿ BAPS Shri Swami Narayan ਮੰਦਿਰ ਦਾ ਜੋ ਦਫ਼ਤਰ ਹੈ, ਜੋ ਟੀਮ ਹੈ, ਉਸ ਟੀਮ ਵੱਲੋਂ ਇਸ ਹਮਲੇ ਦੀ ਨਿਖੇਧੀ ਕੀਤੀ ਗਈ ਹੈ ਤੇ ਕਿਹਾ ਹੈ ਕਿ ਇਸ ਘੜੀ ਦੇ ਵਿੱਚ ਉਹ ਸਾਰੇ ਇਕਜੁੱਟ ਨੇ ਤੇ ਅਜਿਹੀਆਂ ਘਟਨਾਵਾਂ ਦਾ ਉਹ ਡਟ ਕੇ ਵਿਰੋਧ ਕਰਦੇ ਨੇ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ, ਦੇਖਿਆ ਜਾਵੇ ਤਾਂ ਸਿਰਫ 10 ਦਿਨਾਂ ਦੇ ਵਿੱਚ ਦੂਜੀ ਘਟਨਾ ਸਾਹਮਣੇ ਆ ਗਈ ਹੈ। ਸੋ ਦੱਸ ਦਈਏ, ਬਦਮਾਸ਼ਾਂ ਨੇ ਕੈਲੀਫੋਰਨੀਆ ਦੇ ਸਕ੍ਰਾਮੈਂਟੋ ਦੇ ਵਿੱਚ BAPS Hindu ਮੰਦਿਰ ਦੇ ਵਿੱਚ ਭੰਨਤੋੜ ਕੀਤੀ ਹੈ। ਬਦਮਾਸ਼ਾਂ ਨੇ ਮੰਦਿਰ ਦੀਆਂ ਕੰਧਾਂ ਤੇ "ਹਿੰਦੂ ਵਾਪਸ ਜਾਓ" ਵਰਗੇ ਨਫ਼ਰਤ ਭਰੇ ਨਾਅਰੇ ਲਿਖੇ ਨੇ। BAPS public affairs ਨੇ ਜਾਣਕਾਰੀ ਦਿੱਤੀ ਹੈ। ਅਮਰੀਕਾ 'ਚ 10 ਦਿਨਾਂ ਦੇ ਅੰਦਰ ਹਿੰਦੂ ਮੰਦਿਰ ਤੇ ਹਮਲੇ ਦੀ ਇਹ ਦੂਜੀ ਘਟਨਾ ਹੈ। ਅਮਰੀਕਾ ਦੇ ਵਿੱਚ ਹਿੰਦੂ ਵਿਰੋਧੀ ਨਾਅਰੇ ਲਿਖਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਦੱਸ ਦਈਏ ਕਿ ਪਹਿਲਾਂ 17 ਸਤੰਬਰ ਨੂੰ ਨਿਊਯਾਰਕ ਦੇ ਮੈਲਵਿਲ ਦੇ ਵਿੱਚ BAPS Shri Swaminarayan ਮੰਦਿਰ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਉੱਥੇ ਭੰਨਤੋੜ ਕੀਤੀ ਗਈ ਸੀ ਤੇ ਹਿੰਦੂ ਵਿਰੋਧੀ ਨਾਅਰੇ ਲਿਖੇ ਗਏ ਸੀ ਔਰ ਉਸ ਤੋਂ ਠੀਕ 10 ਦਿਨ ਬਾਅਦ ਕੈਲੀਫੋਰਨੀਆ ਦੇ ਸਕ੍ਰਾਮੈਂਟੋ ਦੇ ਵਿੱਚ ਅਜਿਹੀ ਹੀ ਘਟਨਾ ਵਾਪਰੀ ਹੈ, ਜਿੱਥੇ ਹਿੰਦੂਆਂ ਵਿਰੋਧੀ ਨਾਅਰੇ ਮੰਦਿਰ ਦੀਆਂ ਕੰਧਾਂ ਦੇ ਉੱਤੇ ਲਿਖੇ ਗਏ ਨੇ। ਲਿਖਿਆ ਗਿਆ ਹੈ, "ਹਿੰਦੂਓਂ ਵਾਪਸ ਜਾਓ।" ਸੋ BAPS Shri Swaminarayan ਮੰਦਿਰ ਦੀ ਜੋ ਟੀਮ ਹੈ, ਦਫ਼ਤਰ ਵੱਲੋਂ ਇੱਕ ਮੈਸੇਜ ਟਵਿੱਟਰ ਤੇ ਪੋਸਟ ਕੀਤਾ ਗਿਆ ਤੇ ਕਿਹਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਇਕਜੁੱਟ ਹਾਂ, ਅਜਿਹੀਆਂ ਘਟਨਾਵਾਂ ਦੀ ਨਿਖੇਧੀ ਕਰਦੇ ਹਾਂ ਤੇ ਅਜਿਹੀਆਂ ਘਟਨਾਵਾਂ ਤੇ ਹਮਲਿਆਂ ਦੇ ਖਿਲਾਫ ਉਹ ਇਕਜੁੱਟ ਹੋ ਕੇ ਖੜੇ ਹੋਏ ਨੇ। ਹਾਲਾਂਕਿ ਚਿੰਤਾ ਦਾ ਪ੍ਰਗਟਾਵਾ ਵੀ ਕੀਤਾ ਗਿਆ ਹੈ, ਕਿਉਂਕਿ ਅਮਰੀਕਾ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਹਿੰਦੂਆਂ ਦੇ ਖਿਲਾਫ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ, ਜਿਸ ਨੇ ਸਰਕਾਰ ਦੀਆਂ ਚਿੰਤਾਵਾਂ ਵੀ ਵਧਾ ਦਿੱਤੀਆਂ ਨੇ, ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਭਾਰਤ ਵਿੱਚੋਂ ਕਈ ਹਿੰਦੂ ਪਰਿਵਾਰ ਅਮਰੀਕਾ ਦੇ ਵਿੱਚ ਬੀਤੇ ਕਈ ਸਾਲਾਂ ਤੋਂ ਪੱਕੇ ਤੌਰ ਤੇ ਰਹਿ ਰਹੇ ਨੇ ਤੇ ਉਹਨਾਂ ਦੀ ਸੁਰੱਖਿਆ ਦਾ ਜ਼ਿੰਮਾ ਸਰਕਾਰ ਦਾ ਪੂਰੇ ਤਰੀਕੇ ਦੇ ਨਾਲ ਹੁੰਦਾ ਹੈ, ਕਿਉਂਕਿ ਉੱਥੇ ਦੀ ਸਰਕਾਰ ਦੇ ਵਿੱਚ ਭਾਰਤੀ ਲੋਕ ਹਿੰਦੂਆਂ ਦੇ ਇੱਕ ਵੱਡੀ ਭਾਗੀਦਾਰੀ ਹੈ। ਸੋ ਉਹਨਾਂ ਨੂੰ ਸੁਰੱਖਿਆ ਪ੍ਰਦਾਨ ਕਰਨਾ ਵੀ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਸੋ ਅਜਿਹੇ ਮਾਮਲੇ ਜਦੋਂ ਸਾਹਮਣੇ ਆਉਂਦੇ ਨੇ, ਜ਼ਾਹਿਰ ਤੌਰ ਤੇ ਸਰਕਾਰ ਦੀਆਂ ਚਿੰਤਾਵਾਂ ਵੱਧ ਜਾਂਦੀਆਂ ਨੇ। ਹਾਲਾਂਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਅਣਪਛਾਤਿਆਂ ਖਿਲਾਫ ਕਾਰਵਾਈ ਵੀ ਸ਼ੁਰੂ ਕਰ ਦਿੱਤੀ ਗਈ ਹੈ। ਪਰ ਦੱਸ ਦਈਏ, ਐਕਸ ਦੇ ਉੱਤੇ ਤਸਵੀਰਾਂ ਸਾਂਝੀਆਂ ਹੋਈਆਂ ਨੇ, ਪੋਸਟ ਕੀਤੀ ਗਈ ਹੈ ਔਰ ਇਸ ਗੱਲ ਦੀ ਜਾਣਕਾਰੀ ਦਿੱਤੀ ਗਈ ਹੈ ਕਿ 10 ਦਿਨਾਂ ਵਿਚਾਲੇ ਹਿੰਦੂ ਮੰਦਿਰਾਂ ਦੇ ਉੱਤੇ ਹਮਲੇ ਦੀਆਂ, ਭੰਨਤੋੜ ਦੀਆਂ ਤੇ ਹਿੰਦੂ ਵਿਰੋਧੀ ਨਾਅਰੇ ਲਿਖਣ ਦੀਆਂ ਇਹ ਦੋ ਘਟਨਾਵਾਂ ਮਹਿਜ਼ 10 ਦਿਨਾਂ ਦੇ ਅੰਦਰ ਅੰਦਰ ਵਾਪਰ ਗਈਆਂ ਨੇ ਔਰ ਵਾਕਈ ਇਹ ਜੋ ਖਬਰ ਹੈ, ਉਹ ਚਿੰਤਾ ਦਾ ਵਿਸ਼ਾ ਹੈ। ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ On Air. ਇਸ ਵਕਤ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਅਮਰੀਕਾ ਤੋਂ, ਜਿੱਥੇ ਇੱਕ ਵਾਰ ਫਿਰ ਤੋਂ ਹਿੰਦੂ ਮੰਦਰ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਕੈਲੀਫੋਰਨੀਆ ਦੇ ਸਕ੍ਰਾਮੈਂਟੋ ਦੇ ਵਿੱਚ ਸਥਿਤ ਹੈ BAPS Shri Swami Narayan ਮੰਦਿਰ, ਜਿਸ ਦੀਆਂ ਦੀਵਾਰਾਂ ਦੇ ਉੱਤੇ ਹਿੰਦੂਆਂ ਦੇ ਖਿਲਾਫ ਨਫ਼ਰਤ ਭਰੇ ਨਾਅਰੇ ਲਿਖੇ ਗਏ ਨੇ। ਸਭ ਤੋਂ ਵੱਡੀ ਗੱਲ, ਅਮਰੀਕਾ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, 10 ਦਿਨਾਂ ਦੇ ਵਿੱਚ ਇਹ ਦੂਜੀ ਘਟਨਾ ਹੈ। ਇਸ ਤੋਂ ਪਹਿਲਾਂ 17 ਸਤੰਬਰ ਨੂੰ ਨਿਊਯਾਰਕ ਦੇ BAPS Shri Swami Narayan ਮੰਦਿਰ ਦੇ ਵਿੱਚ ਭੰਨਤੋੜ ਕੀਤੀ ਗਈ ਸੀ ਬਦਮਾਸ਼ਾਂ ਵੱਲੋਂ ਤੇ ਹੁਣ ਬੀਤੀ ਰਾਤ ਨੂੰ ਇਸ ਸਕ੍ਰਾਮੈਂਟੋ ਦੇ ਵਿੱਚ ਜੋ BAPS Shri Swami Narayan ਮੰਦਿਰ ਸਥਿਤ ਹੈ, ਉਸ ਦੇ ਸਾਈਨ ਬੋਰਡ ਤੇ ਵੀ ਹਿੰਦੂਆਂ ਵਿਰੋਧੀ ਨਾਅਰੇ ਲਿਖੇ ਗਏ ਨੇ, ਮੰਦਿਰ ਦੀਆਂ ਕੰਧਾਂ ਤੇ ਵੀ ਨਾਅਰੇ ਲਿਖੇ ਗਏ ਨੇ ਤੇ ਅਣਪਛਾਤੇ ਬਦਮਾਸ਼ਾਂ ਨੇ ਇੱਥੇ ਭੰਨਤੋੜ ਵੀ ਕੀਤੀ ਹੈ। ਦੱਸ ਦਈਏ ਕਿ BAPS Shri Swami Narayan ਮੰਦਿਰ ਦਾ ਜੋ ਦਫ਼ਤਰ ਹੈ, ਜੋ ਟੀਮ ਹੈ, ਉਸ ਟੀਮ ਵੱਲੋਂ ਇਸ ਹਮਲੇ ਦੀ ਨਿਖੇਧੀ ਕੀਤੀ ਗਈ ਹੈ ਤੇ ਕਿਹਾ ਹੈ ਕਿ ਇਸ ਘੜੀ ਦੇ ਵਿੱਚ ਉਹ ਸਾਰੇ ਇਕਜੁੱਟ ਨੇ ਤੇ ਅਜਿਹੀਆਂ ਘਟਨਾਵਾਂ ਦਾ ਉਹ ਡਟ ਕੇ ਵਿਰੋਧ ਕਰਦੇ ਨੇ। ਪੁਲਿਸ ਨੇ ਮਾਮਲਾ ਦਰਜ ਕਰ ਲਿਆ ਤੇ ਤਫਤੀਸ਼ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਜੇਕਰ ਗੱਲ ਕੀਤੀ ਜਾਵੇ, ਦੇਖਿਆ ਜਾਵੇ ਤਾਂ ਸਿਰਫ 10 ਦਿਨਾਂ ਦੇ ਵਿੱਚ ਦੂਜੀ ਘਟਨਾ ਸਾਹਮਣੇ ਆ ਗਈ ਹੈ। ਸੋ ਦੱਸ ਦਈਏ, ਬਦਮਾਸ਼ਾਂ ਨੇ ਕੈਲੀਫੋਰਨੀਆ ਦੇ ਸਕ੍ਰਾਮੈਂਟੋ ਦੇ ਵਿੱਚ BAPS Hindu ਮੰਦਿਰ ਦੇ ਵਿੱਚ ਭੰਨਤੋੜ ਕੀਤੀ ਹੈ। ਬਦਮਾਸ਼ਾਂ ਨੇ ਮੰਦਿਰ ਦੀਆਂ ਕੰਧਾਂ ਤੇ "ਹਿੰਦੂ ਵਾਪਸ ਜਾਓ" ਵਰਗੇ ਨਫ਼ਰਤ ਭਰੇ ਨਾਅਰੇ ਲਿਖੇ ਨੇ। BAPS public affairs ਨੇ ਜਾਣਕਾਰੀ ਦਿੱਤੀ ਹੈ, ਅਮਰੀਕਾ 'ਚ 10 ਦਿਨਾਂ ਦੇ ਅੰਦਰ ਹਿੰਦੂ ਮੰਦਿਰ ਤੇ ਹਮਲੇ ਦੀ ਇਹ ਦੂਜੀ ਘਟਨਾ ਹੈ। ਅਮਰੀਕਾ ਦੇ ਵਿੱਚ ਹਿੰਦੂ ਵਿਰੋਧੀ ਨਾਅਰੇ ਲਿਖਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਦੱਸ ਦਈਏ ਕਿ ਪਹਿਲਾਂ 17 ਸਤੰਬਰ ਨੂੰ ਨਿਊਯਾਰਕ ਦੇ ਮੈਲਵਿਲ ਦੇ ਵਿੱਚ BAPS Shri Swaminarayan ਮੰਦਿਰ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਉੱਥੇ ਭੰਨਤੋੜ ਕੀਤੀ ਗਈ ਸੀ ਤੇ ਹਿੰਦੂ ਵਿਰੋਧੀ ਨਾਅਰੇ ਲਿਖੇ ਗਏ ਸੀ ਔਰ ਉਸ ਤੋਂ ਠੀਕ 10 ਦਿਨ ਬਾਅਦ ਕੈਲੀਫੋਰਨੀਆ ਦੇ ਸਕ੍ਰਾਮੈਂਟੋ ਦੇ ਵਿੱਚ ਅਜਿਹੀ ਹੀ ਘਟਨਾ ਵਾਪਰੀ ਹੈ, ਜਿੱਥੇ ਹਿੰਦੂਆਂ ਵਿਰੋਧੀ ਨਾਅਰੇ ਮੰਦਿਰ ਦੀਆਂ ਕੰਧਾਂ ਦੇ ਉੱਤੇ ਲਿਖੇ ਗਏ ਨੇ। ਲਿਖਿਆ ਗਿਆ ਹੈ, "ਹਿੰਦੂਓਂ ਵਾਪਸ ਜਾਓ।" ਸੋ BAPS Shri Swaminarayan ਮੰਦਿਰ ਦੀ ਜੋ ਟੀਮ ਹੈ, ਦਫ਼ਤਰ ਵੱਲੋਂ ਇੱਕ ਮੈਸੇਜ ਟਵਿੱਟਰ ਤੇ ਪੋਸਟ ਕੀਤਾ ਗਿਆ ਤੇ ਕਿਹਾ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਅਸੀਂ ਸਾਰੇ ਇਕਜੁੱਟ ਹਾਂ, ਅਜਿਹੀਆਂ ਘਟਨਾਵਾਂ ਦੀ ਨਿਖੇਧੀ ਕਰਦੇ ਹਾਂ ਤੇ ਅਜਿਹੀਆਂ ਘਟਨਾਵਾਂ ਤੇ ਹਮਲਿਆਂ ਦੇ ਖਿਲਾਫ ਉਹ ਇਕਜੁੱਟ ਹੋ ਕੇ ਖੜੇ ਹੋਏ ਨੇ। ਹਾਲਾਂਕਿ ਚਿੰਤਾ ਦਾ ਪ੍ਰਗਟਾਵਾ ਵੀ ਕੀਤਾ ਗਿਆ ਹੈ, ਕਿਉਂਕਿ ਅਮਰੀਕਾ ਦੇ ਵਿੱਚ ਜੇਕਰ ਗੱਲ ਕੀਤੀ ਜਾਵੇ, ਹਿੰਦੂਆਂ ਦੇ ਖਿਲਾਫ ਲਗਾਤਾਰ ਅਜਿਹੇ ਮਾਮਲੇ ਸਾਹਮਣੇ ਆ ਰਹੇ ਨੇ, ਜਿਸ ਨੇ ਸਰਕਾਰ ਦੀਆਂ ਚਿੰਤਾਵਾਂ ਵੀ ਵਧਾ ਦਿੱਤੀਆਂ ਨੇ, ਕਿਉਂਕਿ ਜੇਕਰ ਦੇਖਿਆ ਜਾਵੇ ਤਾਂ ਭਾਰਤ ਵਿੱਚੋਂ ਕਈ ਹਿੰਦੂ ਪਰਿਵਾਰ ਅਮਰੀਕਾ ਦੇ ਵਿੱਚ ਬੀਤੇ ਕਈ ਸਾਲਾਂ ਤੋਂ ਪੱਕੇ ਤੌਰ ਤੇ ਰਹਿ ਰਹੇ ਨੇ ਤੇ ਉਹਨਾਂ ਦੀ ਸੁਰੱਖਿਆ ਦਾ ਜ਼ਿੰਮਾ ਸਰਕਾਰ ਦਾ ਪੂਰੇ ਤਰੀਕੇ ਦੇ ਨਾਲ ਹੁੰਦਾ ਹੈ, ਕਿਉਂਕਿ ਉੱਥੇ ਦੀ ਸਰਕਾਰ ਦੇ ਵਿੱਚ ਭਾਰਤੀ ਲੋਕ ਹਿੰਦੂਆਂ ਦੇ ਇੱਕ